ਭਗਵਾਨ ਪਰਸੂਰਾਮ ਜੀ ਦੀ ਜਯੰਤੀ ਸਮਾਣਾ ਦੇ ਪਰਸੂਰਾਮ ਭਵਨ ਦੇ ਵਿੱਚ ਮਨਾਈ ਗਈ, ਜਿਸ ਦੇ ਵਿੱਚ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਭਗਵਾਨ ਪਰਸੂਰਾਮ ਜੀ ਕੇ ਜੈਕਾਰ ਲਾਏ ਔਰ ਸਮਾਜ ਨੂੰ ਕਿਹਾ ਕਿ ਸਮਾਜ ਇਕਜੁੱਟ ਰਵੇ। ਜਿਹੜੇ ਸੰਤ ਮਹਾਂਪੁਰਸ਼ ਹੋਏ ਉਹ ਸਭ ਨੂੰ ਏਕਤਾ, ਇੱਕ ਇਕੱਠੇ ਰਹਿਣ ਦਾ ਸੰਦੇਸ਼ ਦਿੰਦੇ ਹੈ, ਪਾੜੋ ਪਾੜੀ ਨਹੀਂ ਕਹਿੰਦੇ। ਉਹਨਾਂ ਨੇ ਜੋ ਸੰਦੇਸ਼ ਦਿੱਤੇ ਆ ਸਮਾਜ ਨੂੰ, ਉਹਨਾਂ ਕੇ ਦੱਸੇ ਰਸਤੇ ਤੇ ਚੱਲਣ ਦੀ ਜ਼ਰੂਰਤ ਹੈ। ਉਹਨਾਂ ਨੇ ਭਗਵਾਨ ਪਰਸੂਰਾਮ ਦਾ ਆਸ਼ੀਰਵਾਦ ਲਿਆ ਅਤੇ ਇਸ ਮੌਕੇ ਤੇ ਪਤਵੰਤੇ ਲੋਕਾਂ ਨੂੰ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਬ੍ਰਾਹਮਣ ਸਭਾ ਸਮਾਣਾ ਦੇ ਪ੍ਰਧਾਨ ਧਰਮਪਾਲ ਜੋਸ਼ੀ ਵੱਲੋਂ ਅਤੇ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਭਗਵਾਨ Parshuram Jayanti ਦੇ ਮੌਕੇ ਤੇ ਵਧਾਈ ਦਿੱਤੀ ਗਈ।
मिलता, हाँ कोई नौकर मिल गया अच्छा जो मेरे कार्य को संभाल लेगा, मेरी दुकान को संभाल लेगा, तो शायद मैं थोड़ा सा ध्यान, थोड़ा सा चिंतन उस प्रभु का कर लिया करूं। से अपनी माता का वध कर दिया, पिता की आज्ञा को सिरोधारण किया और इक्कीस बार कहते हैं इस धरतियों को क्षत्रिय विहीन किया। ऐसा नहीं था कि वो उनके स्वभाव में कोई ऐसा हिंसा के प्रति वो था, भाव था कि जहां भी अधर्म को देखा, जहां भी अधर्म की बात को देखा, उसके लिए मुकाबला किया।
ਭਗਵਾਨ ਪਰਸ਼ੂਰਾਮ ਜੀ ਕੀ ਆਪਣੇ ਪ੍ਰਭੂ ਦੇ ਬਚਨਾਂ ਨਾਲ ਜੋੜਨ ਦੀ ਹਰ ਇੱਕ ਕੋਸ਼ਿਸ਼ ਕੀਤੀ ਹੈ। ਔਰ ਸਾਨੂੰ ਇਹ ਨਹੀਂ ਹੈ ਅੱਜ ਅਸੀਂ ਇਸ ਪਵਿੱਤਰ ਦਿਨ ਤੇ ਅਸੀਂ ਉਰੇ ਇਕੱਠੇ ਹੋਏ ਹਾਂ, ਅਸੀਂ ਭੰਡਾਰਾ ਖਾ ਕੇ ਲੰਘ ਜਾਈਏ, ਉਹਦਾ ਕੋਈ ਫਾਇਦਾ ਨਹੀਂ, ਉਹ ਨਿਹਫਲ। ਅਸੀਂ ਜੇ ਆਇਆ ਭਗਵਾਨ ਪਰਸ਼ੂਰਾਮ ਜੀ ਦੇ ਜੋ ਸਾਨੂੰ ਦੱਸੇ ਹੋਏ ਰਸਤੇ ਨੇ, ਉਹਨਾਂ ਤੇ ਚੱਲਣ ਦੀ ਲੋੜ ਹੈ, ਉਹਨਾਂ ਤੇ ਚੱਲਣ ਦੀ ਲੋੜ ਹੈ ਸਾਨੂੰ। ਕਿ ਬ੍ਰਾਹਮਣ ਸਮਾਜ ਤੋਂ ਬਹੁਤ ਵੱਡੇ ਸ਼ਹੀਦ ਹੋਏ ਨੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਹਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ। ਅਸੀਂ ਕਿੱਥੇ ਦੇਣਾ ਦੇ ਸਕਦੇ ਹਾਂ ਬ੍ਰਾਹਮਣ ਸਮਾਜ ਦਾ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨੀ ਕੁਰਬਾਨੀ ਕੀਤੀ ਹੈ। ਇਹ ਕਦੇ ਭੁਲਾਈ ਨਹੀਂ ਜਾ ਸਕਦੀ, ਕਦੇ ਵੀ ਨਹੀਂ ਭੁਲਾਈ ਜਾ ਸਕਦੀ। ਅਸੀਂ ਬਹੁਤ ਬੇਮੁਖ ਹੋ ਗਏ, ਜੋ ਪ੍ਰਭੂ ਨੇ ਸਾਨੂੰ ਰਸਤਾ ਦਿਖਾਇਆ ਉਸ ਤੋਂ ਅਸੀਂ ਮੁੜਦੇ ਜਾ ਰਹੇ ਹਾਂ। ਅਸੀਂ ਸਾਡਾ ਰਸਤਾ ਬਹੁਤ ਬਦਲ ਲਿਆ ਸੀ। ਅਸੀਂ ਕੁਰਾਹੇ ਪੈ ਕੇ ਆਪਸ ਵਿੱਚ ਸਾਡੀ ਆਪਸ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਉਹ ਸਭ ਤੋਂ ਜ਼ਿਆਦਾ ਮਜ਼ਬੂਤ ਹੋਣੀ ਚਾਹੀਦੀ ਹੈ। ਮੈਂ ਅੱਜ ਇਸ ਪਵਿੱਤਰ ਦਿਹਾੜੇ ਤੇ ਇੱਕ ਗੱਲ ਕਹਿ ਕੇ ਜਾਣਾ, ਕਿ ਤੁਹਾਡੀ ਜਦ ਤੱਕ ਤੁਹਾਡੀ ਆਪਸ ਵਿੱਚ ਮਜ਼ਬੂਤੀ ਹੋਊਗੀ, ਓਨਾ ਚਿਰ ਤੁਸੀਂ ਤਾਕਤਵੰਦ ਹੋ। ਕੱਲ੍ਹ ਨੂੰ ਮੰਨ ਲਓ ਤੁਹਾਨੂੰ ਕੋਈ ਆਪਸ ਵਿੱਚ ਭੀੜ ਪੈ ਗਈ ਤਾਂ ਮੈਂ ਵੀ ਤੁਹਾਡੇ ਤੋਂ ਦੂਰ ਬੈਠਾ, ਨਾ ਝਾੜੂ ਵਾਲੇ ਨੇ ਆਉਣਾ, ਨਾ ਕਾਂਗਰਸੀਆਂ ਨੇ ਆਉਣਾ, ਨਾ ਅਕਾਲੀਆਂ ਨੇ ਆਉਣਾ, ਨਾ ਬੀਜੇਪੀ ਵਾਲੇ, ਕਿਸੇ ਨੇ। ਤੁਸੀਂ ਆਪਸ ਵਿੱਚ ਗੁਆਂਢੀ ਨੇ ਆਉਣਾ। ਆਪਸ ਵਿੱਚ ਤੁਹਾਡੀ ਪੂਰੀ ਐ ਤਾਕਤ ਹੋਣੀ ਚਾਹੀਦੀ ਹੈ ਕਿ ਬਿਲਕੁਲ ਬ੍ਰਾਹਮਣ ਸਮਾਜ ਦਾ ਸਾਰਾ ਸੰਗਠਿਤ ਹੈ, ਕਿਸੇ ਤੇ ਕੋਈ ਭੀੜ ਪੈਂਦੀ ਹੈ ਤਾਂ ਉਹਦੇ ਸਾਨੂੰ ਨਾਲ ਖੜਨਾ ਚਾਹੀਦਾ ਕਿ ਅਸੀਂ ਨਾਲ ਖੜੇ ਹਾਂ। ਅੱਜ ਦੇ ਦਿਨ ਤੇ ਇਹੀ ਹੈ ਕਿ ਪ੍ਰਭੂ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਔਰ ਜਿੱਥੇ ਸਾਡੇ ਸ਼ਹਿਰ ਤੇ, ਉੱਥੇ ਸਾਡੇ ਸੂਬੇ ਤੇ, ਸਾਡੇ ਦੇਸ਼ ਤੇ ਸੁੱਖ ਸ਼ਾਂਤੀ ਹੈ ਜਿਹੜੀ ਉਹ ਬਣਾ ਕੇ ਰੱਖੇ ਔਰ ਪ੍ਰਭੂ ਸਾਨੂੰ ਸਿੱਧੇ ਰਸਤੇ ਚੱਲਣ ਦਾ ਜਿਹੜਾ ਬਲ ਬਖਸ਼ੇ। ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਦਾ ਦਿਹਾੜਾ ਜੋ ਹੈ ਭਗਵਾਨ ਪਰਸੂਰਾਮ ਜੀ ਦਾ ਜਨਮ ਉਤਸਵ, ਸਾਰੇ ਦੇਸ਼ ਵਾਸੀਆਂ ਨੂੰ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ। ਭਗਵਾਨ ਪਰਸੂਰਾਮ ਜੀ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਸਨ, ਆਪਣੇ ਮਾਤਾ ਪਿਤਾ ਦੀ ਪੰਜਵੀਂ ਸੰਤਾਨ ਸਨ। ਪਰ ਇਹਨਾਂ ਨੇ ਜ਼ੁਲਮ ਦੇ ਖਿਲਾਫ, ਅੱਤਿਆਚਾਰ ਦੇ ਖਿਲਾਫ ਲੜਾਈਆਂ ਲੜੀਆਂ, ਇੱਕੀ ਵਾਰ ਜਿੱਤ ਪ੍ਰਾਪਤ ਕੀਤੀ ਤੇ ਉਹ ਸਾਰੀ ਦੀ ਸਾਰੀ ਪ੍ਰਿਥਵੀ ਹੈ ਜਿਹੜੀ ਫਿਰ ਵਾਪਸ ਉਹਨਾਂ ਨੂੰ ਹੀ ਵਾਪਸ ਕੀਤੀ। ਇੰਨਾ ਕਹਿੰਦੇ ਹੋਏ ਮੈਂ ਸਾਰੀ ਸੰਤਾ ਜੰਗਤ ਦਾ ਧੰਨਵਾਦ ਕਰਦਾ।
Parshuram Jayanti ਦੀਆਂ ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ ਦਿੰਦਾ। ਹਰ ਸਾਲ ਦੀ ਤਰ੍ਹਾਂ ਮੈਂ ਵੀ ਬੜੇ ਲੰਬੇ ਸਮੇਂ ਤੋਂ ਆ ਰਿਹਾ। ਇਹਨਾਂ ਦੇ ਪ੍ਰੋਗਰਾਮ ਬਹੁਤ ਵਧੀਆ ਕਿ ਏਕੇ ਨਾਲ ਕੋਈ ਪ੍ਰੋਬਲਮ। ਇਹਨਾਂ ਦੇ ਪ੍ਰਧਾਨ ਜੀ ਨੇ ਪੂਰੀ ਕਮੇਟੀ ਨੂੰ ਲੱਖ ਲੱਖ ਮੁਬਾਰਕਾਂ।
ਜਯੰਤੀ ਤੇ ਸਾਰਾ ਸਮਾਣਾ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਿਦੇਸ਼ ਵਸਦੇ ਵਾਸੀਆਂ ਨੂੰ ਅੱਜ ਦੇ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ ਅਤੇ ਕਾਮਨਾ ਕਰਦਾ ਕਿ ਸਾਡੇ ਸ਼ਹਿਰ ਇਸੇ ਤਰ੍ਹਾਂ ਤਰੱਕੀਆਂ, ਸ਼ਾਂਤੀ ਤੇ ਪ੍ਰੇਮ ਪ੍ਰਤੀਕ ਦੇ ਨਾਲ ਰਹਿਣ। ਬ੍ਰਾਹਮਣ ਸਭਾ ਦੀ ਸਾਰੀ ਹੀ ਮੈਨੇਜ ਦੀ ਤਰ੍ਹਾਂ ਬ੍ਰਾਹਮਣ ਸਭਾ ਬਣਾ ਕੇ ਪਰ ਭਗਵਾਨ ਪਰਸੂਰਾਮ ਜੀ ਦੀ ਜਯੰਤੀ ਦਾ ਪ- ਭਗਵਾਨ ਪਰਸੂਰਾਮ ਦਾ ਆਸ਼ੀਰਵਾਦ ਲੈਂਦੇ ਨੇ। ਜੈ ਪਰ ਭਗਵਾਨ ਪਰਸੂਰਾਮ ਕੀ ਜੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.